Welcome.
ਹਾਂ, ਬੜੀ ਮਿਹਰਬਾਨੀ ਸਿੰਘ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਸਾਡੇ ਸਾਰੇ ਹੀ ਜਿਹੜੇ ਪਰਿਵਾਰਕ ਮੈਂਬਰ ਆ, ਇਹਨਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਤੇ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਨੇ ਛਿਆਲੀ ਮਿੰਟ ਭਾਸ਼ਣ ਦਿੱਤਾ। ਦਿੱਲੀ ਹਾਈ ਕੋਰਟ ਨੇ ਕਿਹਾ ਰਾਮਦੇਵ ਕੋਰੋਨਿਲ ਦਾ ਦਾਅਵਾ ਵਾਪਸ ਲਵੇ। ਅਕਾਲੀ ਦਲ ਸੁਧਾਰ ਲਹਿਰ ਦੀ ਹੋਈ ਮੀਟਿੰਗ। ਭਾਰਤ ਨੂੰ ਪੈਰਿਸ ਓਲੰਪਿਕ ਦੇ ਵਿੱਚ ਇੱਕ ਮੈਡਲ ਮਿਲਿਆ। ਅੰਮ੍ਰਿਤਪਾਲ ਸਿੰਘ ਦੀ ਪਟੀਸ਼ਨ ਦੇ ਉੱਤੇ ਸੁਣਵਾਈ ਹੁਣ ਇਕੱਤੀ ਜੁਲਾਈ ਨੂੰ। ਇੱਕ ਹਜ਼ਾਰ ਰਿਆਲ ਦੇ ਵਿੱਚ ਵੇਚੀ ਪੰਜਾਬਣ ਘਰ ਪਰਤੀ। ਪੰਦਰਾਂ ਅਗਸਤ ਨੂੰ ਭਾਜਪਾ ਦੇ ਪੁਤਲੇ ਫੂਕੇ ਜਾਣਗੇ, ਕਿਹਾ ਕਿਸਾਨ ਆਗੂਆਂ ਨੇ। ਤੇ ਆਖਰੀ ਖਬਰ, ਪੰਜਾਬ ਨੂੰ ਮਿਲਿਆ ਨਵਾਂ ਰਾਜਪਾਲ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਵੀ ਅਕਾਲੀ ਦਲ ਸੁਧਾਰ ਲਹਿਰ ਦੇ ਵਿੱਚ ਜੋ ਮੀਟਿੰਗ ਹੋਈ ਹੈ ਉਹਦਾ ਕੁਝ ਬਣਿਆ?
ਸਿੰਘ ਸਾਹਿਬ ਦੇਖੋ, ਅਕਾਲੀ ਦਲ ਸੁਧਾਰ ਲਹਿਰ ਅਕਾਲੀ ਦਲ ਦੇ ਵਿੱਚੋਂ ਬਗਾਵਤ ਕਰਨ ਵਾਲੇ ਜਾਂ ਕਹਿ ਦਈਏ ਵਿਰੋਧ ਕਰਨ ਵਾਲੇ ਜਾਂ ਕਹਿ ਦਈਏ ਲੀਹ ਪਾੜ ਕੇ ਚੱਲਣ ਵਾਲੇ ਤੇ ਜਾਂ ਕਹਿ ਦਈਏ ਵਿਚਾਰਧਾਰਕ ਮਤਭੇਦ ਹੋਣ ਕਰਕੇ ਵੱਖਰੇ ਰਾਹ ਦੇ ਉੱਤੇ ਤੁਰਨ ਵਾਲੇ ਲੋਕਾਂ ਦੇ ਵੱਲੋਂ ਬਣਾਏ ਗਏ ਆ। ਇਸ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਬਣਾਏ ਗਏ ਆ ਤੇ ਉਹਨਾਂ ਦੀ ਅਗਵਾਈ ਦੇ ਵਿੱਚ ਨੂਰ ਮਹਿਲ ਦੇ ਵਿੱਚ ਤੇ ਕਈ ਹੋਰ ਥਾਵਾਂ ਦੇ ਉੱਤੇ ਦੁਆਬਾ ਖੇਤਰ ਦੇ ਵਿੱਚ ਅਕਾਲੀ ਦਲ ਸੁਧਾਰ ਲਹਿਰ ਦੀਆਂ ਮੀਟਿੰਗਾਂ ਕੀਤੀਆਂ ਗਈਆਂ। ਇਹਨਾਂ ਮੀਟਿੰਗਾਂ ਦੇ ਵਿੱਚ ਗੁਰਪ੍ਰਤਾਪ ਵਡਾਲਾ ਹੋਰਾਂ ਨੇ ਗੱਲ ਕਹੀ ਆ ਕਿ ਦੇਖੋ, ਅਸੀਂ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰ ਰਹੇ ਹਾਂ। ਅਕਾਲੀ ਦਲ ਦਾ ਬਚੇ ਰਹਿਣਾ ਤੇ ਅਕਾਲੀ ਦਲ ਦਾ ਅੱਗੇ ਵਧਣਾ, ਇਹ ਦੋਨੋਂ ਗੱਲਾਂ ਬਹੁਤ ਜ਼ਰੂਰੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਦਿਨ ਰਾਤ ਅਕਾਲੀ ਦਲ ਦੇ ਲਈ ਮਿਹਨਤ ਕਰਾਂਗੇ। ਅਸੀਂ ਆਪਣੇ ਵੱਲੋਂ ਸੱਚੇ ਦਿਲ ਦੇ ਨਾਲ ਜਾ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਮਾਫੀ ਮੰਗ ਲਈ ਹੈ ਕਿ ਲੰਘੇ ਵੇਲੇ ਦੇ ਵਿੱਚ ਸਾਡੇ ਕੋਲੋਂ ਸਰਕਾਰ ਦੇ ਹੁੰਦਿਆਂ ਕਈ ਗਲਤੀਆਂ ਹੋਈਆਂ ਤੇ ਹੁਣ ਵਾਰੀ ਦੂਜੀ ਧਿਰ ਦੀ ਆ। ਹੁਣ ਅਗਲਾ ਸਵਾਲ ਇਹ ਪੈਦਾ ਹੁੰਦਾ ਸਿੰਘ ਸਾਹਿਬ ਕਿ ਸਵਾਲ ਬੜੇ ਉੱਠ ਪਏ ਆ। ਹੁਣ ਤਾਂ ਵੱਖ-ਵੱਖ ਪਾਰਟੀਆਂ ਦੇ ਆਗੂ ਜਿਹੜੇ ਜਾਂ ਬਗਾਵਤ ਕਰਨ ਵਾਲੇ ਆਗੂ ਸਵਾਲ ਇਹ ਕਰਨ ਲੱਗ ਪਏ ਆ, ਕਹਿੰਦੇ ਵੀ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਤਾ, ਬੰਦ ਲਿਫਾਫਾ ਜਿਹੜਾ ਜਥੇਦਾਰ ਸਾਹਿਬ ਨੂੰ ਸੌਂਪਤਾ ਸਪਸ਼ਟੀਕਰਨ ਵਾਲਾ, ਪਰ ਇਸ ਲਿਫਾਫੇ ਦੇ ਵਿੱਚ ਹੈ ਕੀ? ਕੀ ਇਸ ਲਿਫਾਫੇ ਦੇ ਵਿੱਚ ਉਹਨਾਂ ਨੇ ਮਾਫੀ ਮੰਗੀ ਆ? ਕੀ ਇਸ ਲਿਫਾਫੇ ਦੇ ਵਿੱਚ ਬੰਦ ਵਰਕਿਆਂ ਦੇ ਉੱਤੇ ਉਹਨਾਂ ਨੇ ਅਤੀਤ ਦੇ ਵਿੱਚ ਹੋਈਆਂ ਗਲਤੀਆਂ ਦੇ ਲਈ ਭੁੱਲ ਬਖਸ਼ਾਈ ਕੀਤੀ ਆ, ਜਾਂ ਇਹਦੇ ਵਿੱਚ ਹੈ ਕੀ? ਹੁਣ ਤਾਂ ਕਈ ਨੇਤਾਵਾਂ ਨੇ ਵੀ ਗੱਲ ਕਹਿਣੀ ਸ਼ੁਰੂ ਕਰਤੀ ਹੈ ਵੀ ਜਿਵੇਂ ਝੁੰਦਾ ਕਮੇਟੀ ਦੀ ਰਿਪੋਰਟ ਦਾ ਹਲੇ ਤੱਕ ਪਤਾ ਨਹੀਂ ਲੱਗਾ ਵੀ ਭਾਈ ਗਈ ਕਿੱਧਰ ਤੇ ਉਹਦੇ 'ਚ ਹੈ ਕੀ ਕੀ ਦਰਜ ਹੈ, ਇਹ ਨਾ ਹੋਵੇ ਕਿਤੇ ਜਿਹੜਾ ਜਥੇਦਾਰ ਸਾਹਿਬ ਨੂੰ ਲਿਫਾਫਾ ਦਿੱਤਾ ਇਹ ਇਵੇਂ ਬੰਦ ਰਹਿ ਜੇ।
ਹੂੰ ਹੂੰ ਅੱਛਾ ਟਹਿਣਾ ਜੀ, ਰਾਹੁਲ ਗਾਂਧੀ ਦੇ ਵਿੱਚ ਬੜੀ ਤਬਦੀਲੀ ਆਈ ਹੈ। ਪਹਿਲਾਂ ਤਾਂ ਰਾਹੁਲ ਗਾਂਧੀ ਨੂੰ ਕਦੇ ਪੱਪੂ, ਕਦੇ ਕੁਛ, ਕਦੇ ਕੁਛ ਕਹਿੰਦੇ ਸੀ ਔਰ ਉਹਦੀ ਪਰਫਾਰਮੈਂਸ ਵੀ ਇਸ ਤਰ੍ਹਾਂ ਵਿਖਾਈ ਜਾਂਦੀ ਰਹੀ। ਹੁਣ ਤੇ ਰਾਹੁਲ ਗਾਂਧੀ ਇੱਕਦਮ ਕਾਂਟਾ ਬਣ ਗਿਆ ਪੂਰਾ।
ਬਿਲਕੁਲ ਬਿਲਕੁਲ ਸੰਧੂ ਸਾਹਿਬ, ਤੁਹਾਡੀ ਗੱਲ ਸੌ ਫੀਸਦੀ ਸਹੀ ਆ। ਸਾਡੇ red fm ਦੇ ਪਰਿਵਾਰਕ ਮੈਂਬਰ ਇਸ ਗੱਲ ਦੇ ਨਾਲ ਸੌ ਫੀਸਦੀ ਸਹਿਮਤ ਹੋਣਗੇ ਕਿ ਲੋਕ ਸਭਾ ਦੀਆਂ ਚੋਣਾਂ ਦੇ ਪ੍ਰਚਾਰ ਦੇ ਮੌਕੇ ਤੇ ਉਸ ਤੋਂ ਬਾਅਦ ਵੀ ਜਿਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਦੇ ਵੱਲੋਂ ਇਸ ਵਰਤਮਾਨ ਸਮੇਂ ਦੇ ਵਿੱਚ ਬਦਲਾਅ ਬਹੁਤ ਵੱਡੇ ਪੱਧਰ ਦੇ ਉੱਤੇ ਆਪਣੀ ਸੋਚ ਦੇ ਵਿੱਚ, ਆਪਣੇ ਭਾਸ਼ਣ ਦੇ ਵਿੱਚ, ਆਪਣੇ ਤੱਥਾਂ ਦੇ ਵਿੱਚ ਲਿਆਂਦਾ ਗਿਆ, ਉਹਨੇ ਸਭ ਨੂੰ ਇੱਕ ਵਾਰ ਪ੍ਰਭਾਵਿਤ ਜ਼ਰੂਰ ਕੀਤਾ। ਤੇ ਦੂਜੀ ਮਹੱਤਵਪੂਰਨ ਗੱਲ ਇਹ ਹੈ ਵੀ ਰਾਹੁਲ ਗਾਂਧੀ ਨੂੰ ਹੁਣ ਤੱਕ ਕਹਿੰਦੇ ਹੁੰਦੇ ਸੀ ਵਿਰੋਧੀ ਵੀ ਤਾਂ ਸਿਰਫ ਇੰਨਾ ਕਰਨ ਜੋਗਾ, ਟਾਟਾ ਬਾਏ ਬਾਏ, ਖਤਮ, ਖਲਾਸ, ਬਸ ਇੰਨੀ ਗੱਲ ਕਰਨ ਜੋਗਾ। ਪਰ ਅੱਜ ਦੀ ਤਰੀਕ ਦੇ ਵਿੱਚ ਰਾਹੁਲ ਗਾਂਧੀ ਜੇਕਰ ਛਿਆਲੀ ਮਿੰਟ ਭਾਸ਼ਣ ਦਿੰਦਾ ਲੋਕ ਸਭਾ ਦੇ ਵਿੱਚ, ਤਾਂ ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਦੇ ਉੱਤੇ ਲੋਕ ਉਹਦੀ ਇਸ ਸੋਚ ਦੇ ਨਾਲ ਸਹਿਮਤੀ ਪ੍ਰਗਟਾਉਂਦੇ ਆ। ਅਗਲੀ ਗੱਲ ਇਹ ਜੀ ਕਿ ਉਹਦੇ ਬਿਆਨਾਂ ਦੇ ਵਿੱਚ ਹੁਣ ਤੱਥ ਵੀ ਹੈ ਤੇ ਧਾਰ ਵੀ ਤਿੱਖੀ ਹੈ। ਸੋ ਇਸ ਕਰਕੇ ਮੈਨੂੰ ਲੱਗਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਰਾਹੁਲ ਗਾਂਧੀ ਨੂੰ ਹੋਰ ਅੱਗੇ ਵਧਣ ਦਾ ਮੌਕਾ ਮਿਲ ਸਕਦਾ। ਛਿਆਲੀ ਮਿੰਟ ਦਾ ਭਾਸ਼ਣ ਉਹਨੇ ਜਿਹੜਾ ਪਾਰਲੀਮੈਂਟ ਦੇ ਵਿੱਚ ਦਿੱਤਾ, ਇਹਦੇ ਵਿੱਚ ਬੜੀ ਵੱਡੀ ਗੱਲ ਉਹਨੇ ਕਹੀ ਆ। ਉਹ ਕਹਿੰਦੇ ਜੀ ਦੇਖੋ, ਕਿਸੇ ਵੇਲੇ ਬਹੁਤ ਵੱਡੇ ਪੱਧਰ ਦੇ ਉੱਤੇ ਉਹ ਕਹਿੰਦੇ ਵੀ ਚੱਕਰਵਿਊ ਸੀਗਾ ਜਿਹੜਾ ਕਿ ਲੰਘੇ ਵੇਲੇ ਦੇ ਵਿੱਚ ਕਈ ਸਦੀਆਂ ਪਹਿਲਾਂ ਇੱਕ ਚੱਕਰਵਿਊ ਦੇ ਵਿੱਚ ਫਸਾ ਲਿਆ ਗਿਆ ਸੀਗਾ। ਉਹੀ ਚੱਕਰਵਿਊ ਇਸ ਵੇਲੇ ਭਾਜਪਾ ਦੇ ਵੱਲੋਂ ਭਾਰਤ ਦੇ ਲੋਕਾਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਣ ਦੇ ਲਈ ਵਰਤਿਆ ਗਿਆ। ਇਸ ਚੱਕਰਵਿਊ ਨੂੰ ਚਲਾਉਣ ਵਾਲੇ ਹੈਗੇ ਜੀ ਇੱਥੇ ਅਡਾਨੀ ਅੰਬਾਨੀ, ਇੱਥੇ ਅਮਿਤ ਸ਼ਾਹ, ਨਰਿੰਦਰ ਮੋਦੀ ਤੇ ਕੁਝ ਕੁ ਹੋਰ ਲੋਕ। ਤੇ ਉਹ ਕਹਿੰਦੇ ਜੀ ਕਿ ਆਉਂਦੇ ਸਮੇਂ ਦੇ ਵਿੱਚ ਇਹਨਾਂ ਦੇ ਵੱਲੋਂ ਲੋਕਾਂ ਨੂੰ ਠਿੱਠ ਕਰਨ ਦੀ ਕਸਰ ਨਹੀਂ ਛੱਡੀ ਜਾਣੀ। ਹਾਲਾਂਕਿ ਵਿਰੋਧ ਇਹਨਾਂ ਦਾ ਵੀ ਹੋਇਆ, ਬੀਜੇਪੀ ਦੇ ਆਗੂ ਕਹਿੰਦੇ ਵੀ ਭਾਈ ਇਹ ਗਲਤ ਗੱਲ ਕਰ ਰਹੇ ਆ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਸਾਰੇ ਸਵਾਲ ਕੀਤੇ ਆ, ਉਹ ਮੇਰਾ ਖਿਆਲ ਆ ਵੀ ਇਸ ਤਰੀਕੇ ਦੇ ਨਾਲ ਬਈ ਇਹ ਤੱਥ ਆਧਾਰਿਤ ਹੈਗੇ ਆ ਤੇ ਲੋਕ ਇਸ ਗੱਲ ਦੇ ਉੱਤੇ ਪ੍ਰਭਾਵਿਤ ਹੋਏ ਆ ਜੀ।
ਹੂੰ ਹੂੰ ਅੱਛਾ, ਨਵਾਂ ਪੰਜਾਬ ਦਾ ਗਵਰਨਰ ਕੌਣ ਬਣਿਆ ਹੁਣ?
ਇਹ ਜੀ ਗੁਲਾਬ ਚੰਦ ਕਟਾਰੀਆ ਪੰਜਾਬ ਦੇ ਨਵੇਂ ਰਾਜਪਾਲ ਬਣਾਏ ਗਏ ਆ। ਜਿਹੜੇ ਬਨਵਾਰੀ ਲਾਲ ਪੁਰੋਹਿਤ ਨੇ, ਉਹਨਾਂ ਨੇ ਪਿਛਲੇ ਦਿਨੀ ਆਪਣਾ ਅਸਤੀਫਾ ਦਿੱਤਾ ਸੀਗਾ। ਅਸਤੀਫਾ ਉਹਨਾਂ ਨੇ ਦਿੱਤਾ ਸੀਗਾ ਜੀ ਦ੍ਰੋਪਦੀ ਮੁਰਮੂ ਨੂੰ ਸੌਂਪ ਦਿੱਤਾ ਸੀ ਰਾਸ਼ਟਰਪਤੀ ਨੂੰ, ਤੇ ਉਹਨਾਂ ਦੇ ਵੱਲੋਂ ਇਹ ਅਸਤੀਫਾ ਸਵੀਕਾਰ ਕਰ ਲਿਆ ਗਿਆ ਤੇ ਅਸਾਮ ਦੇ ਸਾਬਕਾ ਰਾਜਪਾਲ ਗੁਲਾਬ ਚੰਦ ਕਟਾਰੀਆ ਇਹ ਪੰਜਾਬ ਦੇ ਨਵੇਂ ਰਾਜਪਾਲ ਬਣਾ ਦਿੱਤੇ ਗਏ ਆ। ਚੰਡੀਗੜ੍ਹ ਦੇ ਪ੍ਰਸ਼ਾਸਨਿਕ ਅਧਿਕਾਰੀ ਵੀ ਇਹ ਹੋਣਗੇ। ਤੇ ਦੂਜੀ ਮਹੱਤਵਪੂਰਨ ਗੱਲ ਇਹ ਹੈਗੀ ਆ ਵੀ ਗੁਲਾਬ ਚੰਦ ਕਟਾਰੀਆ ਰਾਜਸਥਾਨ ਦੇ ਸਿਰਮੌਰ ਬੀਜੇਪੀ ਨੇਤਾਵਾਂ ਦੇ ਵਿੱਚੋਂ ਇੱਕ ਆ। ਗੁਲਾਬ ਚੰਦ ਕਟਾਰੀਆ ਹੋਰੀ ਉੱਥੋਂ ਦੇ ਸਾਬਕਾ ਲੋਕ ਸਭਾ ਮੈਂਬਰ ਵੀ ਆ, ਇਹ ਉੱਥੋਂ ਦੀ ਕੈਬਨਿਟ ਦੇ ਵਿੱਚ ਵੀ ਰਹੇ ਆ ਤੇ ਇਹ ਉੱਥੋਂ ਦੇ ਇੱਕ ਪ੍ਰਭਾਵਸ਼ਾਲੀ ਆਗੂ ਆ। ਹੁਣ ਇਹ ਵਕਤ ਦੱਸੂਗਾ ਕਿ ਭਾਈ ਬੀਜੇਪੀ ਦੀ ਸੋਚ ਨੂੰ ਪੰਜਾਬ ਦੇ ਵਿੱਚ ਅੱਗੇ ਲਿਜਾਣ 'ਚ ਕੀ ਯੋਗਦਾਨ ਪਾਉਂਦੇ ਆ। ਉਹਦਾ ਸਮੇਂ-ਸਮੇਂ ਦੇ ਉੱਤੇ ਆਪਾਂ red fm ਤੇ ਖਬਰਾਂ ਸਾਂਝੀਆਂ ਕਰਦੇ ਰਹੇ ਹਾਂ ਲੰਘੇ ਵੇਲੇ ਦੇ ਵਿੱਚ ਕਿ ਬਨਵਾਰੀ ਲਾਲ ਪੁਰੋਹਿਤ ਹੋਰੀ ਗਏ ਜੀ ਫਲਾਣੀ ਫਲਾਣੀ ਥਾਂ ਦੇ ਉੱਤੇ ਸਰਹੱਦੀ ਖੇਤਰ ਦੇ ਵਿੱਚ, ਉਹਨਾਂ ਨੇ ਨਸ਼ਿਆਂ ਦੇ ਮਾਮਲੇ ਦੇ ਉੱਤੇ ਪਿੰਡਾਂ ਦੇ ਲੋਕਾਂ ਨਾਲ ਗੱਲ ਕੀਤੀ ਆ, ਅਮਨ ਕਾਨੂੰਨ ਦੀ ਸਥਿਤੀ ਬਾਰੇ ਗੱਲਬਾਤ ਕੀਤੀ ਆ। ਹੁਣ ਗੁਲਾਬ ਚੰਦ ਕਟਾਰੀਆ ਕਿਹੜੇ ਪਾਸੇ ਨੂੰ ਮੋੜ ਕੱਟਦੇ ਆ, ਇਹ ਆਉਣ ਵਾਲਾ ਵਕਤ ਦੱਸੂਗਾ ਜੀ।
ਸੋ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਨਾਲ ਗੁੱਡ ਵਰਕਿੰਗ ਰਿਲੇਸ਼ਨਸ਼ਿਪ ਬਣ ਗਿਆ ਕਟਾਰੀਏ ਦਾ?
ਤੇ ਦੇਖੋ, ਹਾਲੇ ਤਾਂ ਦਿਨ ਹੀ ਦੋ ਹੋਏ ਆ ਜੀ, ਇਹ ਹੁਣ ਆਉਣ ਵਾਲਾ ਵਕਤ ਦੱਸੂਗਾ ਕਿ ਇਹ ਕਿਸ ਤਰੀਕੇ ਦੇ ਨਾਲ ਮਿਲ ਕੇ ਚੱਲਦੇ ਆ ਜਾਂ ਖਹਿ ਕੇ ਚੱਲਦੇ ਆ।
ਅੱਛਾ,
ਪਹਿਲਾਂ ਜਿਹੜੇ ਰਾਜਪਾਲ ਸੀਗੇ ਬਨਵਾਰੀ ਲਾਲ ਪੁਰੋਹਿਤ, ਉਹ ਜਿੰਨਾ ਚਿਰ ਰਹੇ ਆ ਤੇ ਜਿੰਨੇ ਚਿਰ ਤੋਂ ਸਰਕਾਰ ਆਈ ਆ, ਇਹਦੇ ਵਿੱਚ ਅੱਸੀ ਫੀਸਦੀ ਹਿੱਸਾ ਖਹਿਣ ਦੇ ਵਿੱਚ ਲੱਗ ਗਿਆ, ਲੇਖੇ ਲੱਗ ਗਿਆ।
ਹੂੰ।
ਵੀਹ ਫੀਸਦੀ ਕਦੇ ਕਦੇ ਹਿੱਸਾ ਜਿਹਦੇ ਵਿੱਚ ਥੋੜੀ ਜਿਹੀ ਨਰਮਾਈ ਵਰਤੀ ਗਈ ਜਾਂ ਚੁੱਪ ਰਿਹਾ ਗਿਆ ਹੋਵੇ। ਇਹ ਤਾਂ ਜਿਵੇਂ ਕਲਾਸਮੇਟ ਨਹੀਂ ਹੁੰਦੇ ਆਪਸ ਦੇ ਵਿੱਚ ਭਿੜਦੇ, ਇਸ ਤਰੀਕੇ ਦੇ ਨਾਲ ਵੀ ਸੌ ਪਰਸੈਂਟ ਲੜਾਈ ਸ਼ੁਰੂ ਹੋ ਗਈ ਸੀਗੀ, ਪਰ ਫਿਰ ਠੰਡੇ ਮੱਠੇ ਜਿਹੇ ਮਾੜੇ ਜਿਹੇ ਹੁਣ ਹਾਲਾਤ ਬਣੇ ਸੀਗੇ, ਪਰ ਹੁਣ ਉਹ ਬਦਲ ਗਏ ਆ। ਨਵੇਂ ਰਾਜਪਾਲ ਦੇ ਨਾਲ ਕਰੂਰਾ ਕਿੰਨਾ ਕੁ ਮੇਲ ਖਾਂਦਾ ਮੁੱਖ ਮੰਤਰੀ ਸਾਹਿਬ ਦਾ, ਇਹ ਮੇਰਾ ਖਿਆਲ ਆ ਵੀ ਮਹੀਨੇ ਖੰਡ ਦੇ ਵਿੱਚ ਸਾਰੀ ਗੱਲ ਸਾਹਮਣੇ ਆਊਗੀ ਜੀ।
ਅੱਛਾ, ਦੂਜਾ ਦੱਸੋ ਵੀ ਅੰਮ੍ਰਿਤਪਾਲ ਸਿੰਘ ਦਾ ਕੀ ਭਵਿੱਖ ਆ, ਹੁਣ ਕੀ ਬਣੂਗਾ?
ਦੇਖੋ, ਲੋਕਾਂ ਦਾ ਵੱਡਾ ਹਿੱਸਾ ਤਾਂ ਇਹ ਚਾਹੁੰਦਾ ਜੀ ਕਿ ਅੰਮ੍ਰਿਤਪਾਲ ਸਿੰਘ ਨੂੰ ਰਿਹਾਈ ਮਿਲੇ। ਲੋਕਾਂ ਦਾ ਵੱਡਾ ਹਿੱਸਾ ਇਹ ਚਾਹੁੰਦਾ ਜੀ ਕਿ ਰਿਹਾਈ ਨਹੀਂ ਤਾਂ ਉਹਨਾਂ ਨੂੰ ਜ਼ਮਾਨਤ ਤਾਂ ਜ਼ਰੂਰ ਮਿਲੇ, ਕਿਉਂਕਿ ਉਹ ਖਡੂਰ ਸਾਹਿਬ ਦੇ ਲੋਕਾਂ ਦੇ ਲਈ ਚੁਣੇ ਗਏ ਆ, ਉਹਨਾਂ ਦੇ ਵੱਲੋਂ ਚੁਣੇ ਗਏ ਆ ਤੇ ਇਹਨਾਂ ਨੂੰ ਲੋਕਾਂ ਦਾ ਕੰਮ ਕਰਨ ਦਾ ਮੌਕਾ ਮਿਲਣਾ ਚਾਹੀਦਾ। ਬਾਕੀ ਸਮਾਂ ਦੱਸੂਗਾ ਬਣਦਾ ਕੀ ਆ। ਪਰ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਆਪਣੇ ਵਕੀਲਾਂ ਦੇ ਰਾਹੀਂ ਪਟੀਸ਼ਨ ਪਾਈ ਗਈ ਸੀਗੀ ਤੇ ਇੱਥੇ ਹਾਈ ਕੋਰਟ ਦੇ ਵਿੱਚ ਵੀ ਭਾਈ ਐਨ ਐਸ ਏ ਰੱਦ ਹੋਵੇ, ਤੇ ਉਹਦੇ ਵਿੱਚ ਕੋਈ ਡਾਕੂਮੈਂਟ ਦੀ ਕਮੀ ਸੀ, ਕੋਈ ਦਸਤਾਵੇਜ਼ਾਂ ਦੀ ਕਮੀ ਸੀ, ਜਿਹਦੇ ਕਰਕੇ ਅੱਜ ਇਸ ਮੁਤਲਕ ਕੋਈ ਫੈਸਲਾ ਨਹੀਂ ਹੋਇਆ ਤੇ ਇਹ ਫੈਸਲਾ ਅੱਗੇ ਇਕੱਤੀ ਜੁਲਾਈ ਤੇ ਪਾ ਦਿੱਤਾ ਗਿਆ। ਹੁਣ ਇਕੱਤੀ ਜੁਲਾਈ ਨੂੰ ਕੀ ਹੁੰਦਾ ਵਕਤ ਦੱਸੂਗਾ, ਪਰ ਲੰਘੇ ਦਿਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਖਬਰਾਂ ਵਾਪਰੀਆਂ। ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਆ ਜਿਹੜਾ, ਉਹ ਵੀ ਗ੍ਰਿਫਤਾਰ ਕੀਤਾ ਗਿਆ ਸੀ ਚਾਰ ਗ੍ਰਾਮ ਨਸ਼ੇ ਸਮੇਤ। ਫਿਰ ਉਹਦੀ ਜ਼ਮਾਨਤ ਵੀ ਹੋ ਗਈ ਆ, ਉਹਨੂੰ ਨਿਆਂਇਕ ਹਿਰਾਸਤ ਦੇ ਵਿੱਚ ਵੀ ਭੇਜਿਆ ਸੀ। ਟੱਬਰ ਨੇ ਇਹ ਗੱਲ ਕਹੀ ਕਿ ਅੰਮ੍ਰਿਤਪਾਲ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਹੈਗੀਆਂ, ਪਰ ਇਹ ਮਾਮਲਾ ਊਠ ਦੇ ਬੁੱਲ ਵਾਂਗੂ ਜਿਉਂ ਦੀ ਤਿਉਂ ਲਟਕੀ ਜਾਂਦਾ, ਕਿਸੇ ਕਣ ਪਤਨ ਲੱਗਦਾ ਪ੍ਰਤੀਤ ਨਹੀਂ ਹੁੰਦਾ। ਤੇ ਅੰਮ੍ਰਿਤਪਾਲ ਸਿੰਘ ਨੇ ਚਿੱਠੀ ਵੀ ਪਾਈ ਸੀ ਇੱਕ ਵਾਰ, ਕੁਝ ਕੁ ਹਫ਼ਤੇ ਪਹਿਲਾਂ ਦੀ ਗੱਲ ਹੈ, ਜਦੋਂ ਓਮ ਬਿਰਲਾ ਜਿਹੜੇ ਕਿ ਲੋਕ ਸਭਾ ਦੇ ਸਪੀਕਰ ਸਾਹਿਬ ਆ, ਉਹਨਾਂ ਨੂੰ ਚਿੱਠੀ ਲਿਖੀ ਸੀ ਕਿ ਮੈਂ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ, ਮੈਨੂੰ ਬਾਹਰ ਆ ਕੇ ਤੇ ਪਾਰਲੀਮੈਂਟ ਦੇ ਸੈਸ਼ਨ ਦੇ ਵਿੱਚ ਹਿੱਸਾ ਲੈਣ ਦਾ ਮੌਕਾ ਮਿਲੇ, ਪਰ ਉਹ ਮੌਕਾ ਮਿਲਿਆ ਨਹੀਂ, ਇਜਾਜ਼ਤ ਮਿਲੀ ਨਹੀਂ।
ਅੱਛਾ, ਦਿੱਲੀ ਦੇ ਹਾਈ ਕੋਰਟ ਨੇ ਰਾਮਦੇਵ ਨੂੰ ਕੀ ਹੁਕਮ ਦਿੱਤਾ?
ਝਾੜ ਪਾਈ ਹੈ ਜੀ। ਦੇਖੋ, ਗੱਲ ਤਾਂ ਇਹ ਆ ਵੀ ਰਾਮਦੇਵ ਹੋਰਾਂ ਨੂੰ ਝਾੜ ਤਾਂ ਪਿਛਲੇ ਲੰਮੇ ਸਮੇਂ ਤੋਂ ਪੈਂਦੀ ਆ, ਕਦੇ ਕਿਸੇ ਗੱਲ ਤੇ, ਕਦੇ ਕਿਸੇ ਗੱਲ ਤੇ, ਕਦੇ ਕਿਸੇ ਗੱਲ ਤੇ ਝਾੜ ਦਰ ਝਾੜ ਪੈਂਦੀ ਆ। ਪਰ ਜਿਹੜੀ ਤਾਜ਼ਾ ਜਾਣਕਾਰੀ ਆਈ ਆ ਵੀ ਰਾਮਦੇਵ ਹੋਰਾਂ ਨੂੰ ਝਾੜ ਹੁਣ ਇਸ ਕਰਕੇ ਪੈ ਗਈ ਆ ਕਿਉਂਕਿ ਜਦੋਂ ਕਰੋਨਾ ਮਹਾਮਾਰੀ ਸਿਖਰ ਦੇ ਉੱਤੇ ਸੀ ਤਾਂ ਪਤੰਜਲੀ ਗਰੁੱਪ ਦੇ ਵੱਲੋਂ ਇੱਕ ਕੋਰੋਨਲ ਨਾਂ ਦੀ ਦਵਾਈ ਤਿਆਰ ਕੀਤੀ ਗਈ ਸੀ ਤੇ ਰਾਮਦੇਵ ਦੇ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਕੋਰੋਨਲ ਇਹ ਸਿਰਫ ਇਮਿਊਨਿਟੀ ਬੂਸਟਰ ਨਹੀਂ, ਇਹ ਤਾਂ ਕਰੋਨਾ ਦਾ ਹੱਲ ਕੱਢਣ ਵਾਲੀ ਦਵਾਈ ਆ।
ਹੂੰ ਹੂੰ
ਤੇ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ ਅਦਾਲਤ ਦਾ ਦਰਵਾਜ਼ਾ ਖੜਕਾਇਆ ਗਿਆ ਸੀ ਤੇ ਹਾਈ ਕੋਰਟ ਦੇ ਵੱਲੋਂ, ਦਿੱਲੀ ਹਾਈ ਕੋਰਟ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਆਪਣਾ ਫੈਸਲਾ ਸੁਣਾਇਆ ਗਿਆ ਕਿ ਰਾਮਦੇਵ ਦੀ ਪਤੰਜਲੀ ਦੇ ਵੱਲੋਂ ਲੰਘੇ ਵੇਲੇ ਦੇ ਵਿੱਚ ਕੋਰੋਨਲ ਦੇ ਸਬੰਧ ਦੇ ਵਿੱਚ ਵੀ ਇਹ ਤਾਂ ਠੀਕ ਕਰ ਦਿੰਦੀ ਹੈ ਇਹ ਕਰੋਨਾ, ਤੇ ਇਹ ਦਾਅਵੇ ਵਾਪਸ ਲਏ ਜਾਣ ਤੇ ਜਿਹੜੇ ਟਵੀਟ ਕੀਤੇ ਗਏ ਸੀ ਕਿ ਭਾਈ ਇਹ ਇਮਿਊਨਿਟੀ ਬੂਸਟਰ ਨਹੀਂ, ਇਹ ਤਾਂ ਜੀ ਦਵਾਈ ਹੈਗੀ ਆ, ਇਹ ਸਾਰੇ ਜਿਹੜੇ ਟਵੀਟ ਉਹ ਹਟਾਏ ਜਾਣ। ਸੋ ਲੰਘੇ ਵੇਲੇ ਦੇ ਵਿੱਚ ਰਾਮਦੇਵ ਦੀ ਪਤੰਜਲੀ ਨੂੰ ਤੇ ਖੁਦ ਰਾਮਦੇਵ ਨੂੰ ਝਾੜਾਂ ਕਈ ਵਾਰ ਪਈਆਂ, ਕਦੇ ਗੁੰਮਰਾਹ ਕੁਨ ਇਸ਼ਤਿਹਾਰਬਾਜ਼ੀ ਕਰਕੇ, ਕਦੇ ਕਿਸੇ ਗੱਲ ਕਰਕੇ ਤੇ ਕਦੇ ਕਿਸੇ ਕਰਕੇ ਜੀ।
ਤੇ ਪੈਰਿਸ ਦੀਆਂ ਓਲੰਪਿਕ ਗੇਮਾਂ ਦੇ ਵਿੱਚ ਭਾਰਤ ਦੀ ਕੋਈ ਪ੍ਰਾਪਤੀ ਹੋਈ?
ਹਾਂ ਬਿਲਕੁਲ ਜੀ ਬਿਲਕੁਲ, ਹੁਣ ਤੱਕ ਇੱਕ ਜਿਹੜਾ ਮੈਡਲ ਆ ਉਹ ਭਾਰਤ ਦੀ ਝੋਲੀ ਦੇ ਵਿੱਚ ਪਿਆ। ਬਹੁਤ ਚੰਗੀ ਗੱਲ ਆ। ਦੇਖੋ ਭਾਰਤ ਦੇ ਖਿਡਾਰੀਆਂ ਤੋਂ ਸਾਨੂੰ ਬਹੁਤ ਸਾਰੀਆਂ ਆਸਾਂ। ਆਪਾਂ ਇਹ ਨਹੀਂ ਗੱਲ ਕਹਿੰਦੇ ਕਿ ਭਾਈ ਕੋਈ ਪ੍ਰਾਪਤੀ ਨਹੀਂ ਹੈਗੀ, ਪ੍ਰਾਪਤੀਆਂ ਬਹੁਤ ਵੱਡੀਆਂ ਸ਼ਾਇਦ ਹੋਣ, ਅਸੀਂ ਇਸ ਗੱਲ ਦੀ ਅਰਦਾਸ ਕਰਦੇ ਹਾਂ। ਪਰ ਪੈਰਿਸ ਦੇ ਵਿੱਚ ਜਿਹੜੇ ਹੁਣ ਤੱਕ ਓਲੰਪਿਕ ਜਿਹੜੇ ਆ ਖੇਡਾਂ ਚੱਲ ਰਹੀਆਂ ਤੇ ਇਹਦੇ ਵਿੱਚ ਦਸ ਮੀਟਰ ਏਅਰ ਪਿਸਟਲ ਦੇ ਵਿੱਚ ਬ੍ਰਾਊਨਜ਼ ਮੈਡਲ ਜਿੱਤਿਆ ਹੈਗਾ ਮਨੂ ਭਾਕਰ ਨੇ। ਇੰਡੀਆ ਦੀ ਝੋਲੀ ਦੇ ਵਿੱਚ ਹਾਲੇ ਤੱਕ ਇੱਕ ਬ੍ਰਾਊਨਜ਼ ਮੈਡਲ ਪਿਆ। ਚੀਨ ਦੀ ਝੋਲੀ ਦੇ ਵਿੱਚ ਪੰਜ ਗੋਲਡ, ਦੋ ਸਿਲਵਰ, ਦੋ ਬ੍ਰਾਊਨਜ਼, ਕੁੱਲ ਨੌ ਮੈਡਲ ਪਏ ਆ। ਜਾਪਾਨ ਦੀ ਝੋਲੀ ਦੇ ਵਿੱਚ ਅੱਜ ਤੱਕ ਦੀ ਗੱਲ ਕਰੀਏ ਤਾਂ ਚਾਰ ਗੋਲਡ, ਦੋ ਸਿਲਵਰ ਤੇ ਇੱਕ ਬ੍ਰਾਊਨਜ਼, ਕੁੱਲ ਸੱਤ ਮੈਡਲ ਪਏ ਆ। ਅਮਰੀਕਾ ਦੀ ਝੋਲੀ ਦੇ ਵਿੱਚ ਤਿੰਨ ਗੋਲਡ, ਛੇ ਸਿਲਵਰ ਤੇ ਤਿੰਨ ਬ੍ਰਾਊਨਜ਼ ਸਮੇਤ ਬਾਰਾਂ ਮੈਡਲ ਕੁੱਲ ਝੋਲੀ 'ਚ ਪਏ ਆ। ਆਸਟ੍ਰੇਲੀਆ ਦੀ ਝੋਲੀ ਦੇ ਵਿੱਚ ਚਾਰ ਗੋਲਡ, ਦੋ ਸਿਲਵਰ ਸਮੇਤ ਛੇ ਜਿਹੜੇ ਆ ਉਹ ਮੈਡਲ ਝੋਲੀ ਦੇ ਵਿੱਚ ਪਏ ਆ। ਭਾਰਤ ਦੇ ਖਿਡਾਰੀਆਂ ਤੋਂ ਚੰਗੇ ਪ੍ਰਦਰਸ਼ਨ ਦੀ ਅਸੀਂ ਆਸ ਕਰਦੇ ਹਾਂ।
ਟਹਿਣਾ ਜੀ, ਬੇਰੁਜ਼ਗਾਰੀ ਦੀਆਂ ਝੰਬੀਆਂ ਹੋਈਆਂ ਖੂਬਸੂਰਤ ਪੰਜਾਬੀ ਕੁੜੀਆਂ ਕਹਿੰਦੇ ਸਾਊਦੀ ਅਰੇਬੀਆ ਵਾਲੇ ਖਰੀਦ ਕੇ ਲੈ ਜਾਂਦੇ ਆ, ਫਿਰ ਗਾਂਹ ਅੱਗੇ ਹਜ਼ਾਰ ਹਜ਼ਾਰ ਰਿਆਲ ਨੂੰ ਵੇਚ ਰਹੇ ਨੇ।
ਹਾਂ ਬਿਲਕੁਲ ਜੀ, ਇਸ ਤਰੀਕੇ ਦੀਆਂ ਬਹੁਤ ਸਾਰੀਆਂ ਖਬਰਾਂ ਹੁਣ ਤੱਕ ਸਭ ਦੇ ਸਾਹਮਣੇ ਆਈਆਂ, ਇਸ ਤਰੀਕੇ ਦੀਆਂ ਬਹੁਤ ਸਾਰੀਆਂ ਗੱਲਾਂ ਹੁਣ ਤੱਕ ਸਭ ਦੇ ਸਾਹਮਣੇ ਆਈਆਂ ਤੇ ਮੈਨੂੰ ਇਸ ਗੱਲ ਦੀ ਬੜੀ ਤਸੱਲੀ ਹੈ ਜੀ ਕਿ ਚਲੋ ਬਾਕੀ ਨਗੋਚ ਕੱਢਣ ਵਾਲੇ ਤਾਂ ਬਹੁਤ ਹੁੰਦੇ ਆ, ਪਰ ਕੋਈ ਨਾ ਕੋਈ ਕੰਮ ਕਿਸੇ ਦੇ ਵੀ ਇਨਸਾਨੀ ਰੂਪ ਦੇ ਵਿੱਚ ਆਵੇ ਤਾਂ ਬਹੁਤ ਚੰਗੀ ਗੱਲ ਹੈ। ਤੇ ਸੰਤ ਬਲਵੀਰ ਸਿੰਘ ਸੀਚੇਵਾਲ ਹੋਰਾਂ ਨੇ ਹੁਣ ਤੱਕ ਕਈ ਮੁੰਡੇ ਤੇ ਕੁੜੀਆਂ ਨੂੰ ਵਾਪਸ ਲਿਆਉਣ ਦੇ ਵਿੱਚ ਯੋਗਦਾਨ ਪਾਇਆ। ਉਹਦੇ ਵਿੱਚ ਕੁਝ ਕੁ ਮਾਵਾਂ ਧੀਆਂ ਵੀ ਆਪਾਂ ਪਿੱਛੇ ਜੇ ਓਮਾਨ ਖੇਤਰ ਦੇ ਵਿੱਚ ਫਸ ਗਈਆਂ ਸੀ। ਆ ਹੁਣ ਮਸਕਟ ਤੋਂ ਨਵੀਂ ਖਬਰ ਆਈ ਹੈ।
ਹੂੰ
ਮਸਕਟ ਤੋਂ ਆਈ ਹੋਈ ਵਾਪਸ ਆਈ ਹੋਈ ਇੱਕ ਕੁੜੀ ਨੇ ਇਹ ਗੱਲ ਕਹੀ ਹੈ ਕਿ ਮੈਨੂੰ ਉੱਥੇ ਹਜ਼ਾਰ ਰਿਆਲ ਦੇ ਵਿੱਚ ਵੇਚ ਦਿੱਤਾ ਗਿਆ ਸੀ, ਮੈਨੂੰ ਕਿਹਾ ਗਿਆ ਸੀ ਵੀ ਤੈਨੂੰ ਸੋਹਣੀ ਨੌਕਰੀ ਮਿਲੂਗੀ, ਪਰ ਉੱਥੇ ਮੇਰਾ ਪਾਸਪੋਰਟ ਆ ਜਿਹੜਾ ਉਹਨਾਂ ਨੇ ਰੱਖ ਲਿਆ, ਲੁਕੋ ਲਿਆ ਤੇ ਬਾਅਦ ਦੇ ਵਿੱਚ ਮੇਰੀ ਕੁੱਟਮਾਰ ਵੀ ਕਰਦੇ ਸੀ, ਮੇਰੇ ਨਾਲ ਕਈ ਤਰੀਕੇ ਦੀਆਂ ਅਨੈਤਿਕ ਹਰਕਤਾਂ ਵੀ ਹੁੰਦੀਆਂ ਸੀ, ਪਰ ਉਹਨਾਂ ਨੇ ਕਿਹਾ ਜੀ ਕਿ ਸੰਤ ਬਲਵੀਰ ਸਿੰਘ ਸੀਚੇਵਾਲ ਦੇ ਯਤਨਾਂ ਦੇ ਸਦਕਾ ਮੈਂ ਵਾਪਸ ਆਈ ਹਾਂ ਜੀ।
ਤੇ ਪੰਦਰਾਂ ਅਗਸਤ ਨੂੰ ਫਾਰਮਰਸ ਨੇ ਕੀ ਕਰਨਾ ਜੀ, ਕੀ ਸਟ੍ਰੈਟਜੀ ਬਣਾਈ ਹੈ?
ਦੇਖੋ ਜੀ, ਅੱਜ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਗੱਲ ਕਹੀ ਆ, ਪੰਧੇਰ ਹੋਰਾਂ ਨੇ ਗੱਲ ਕਹੀ ਆ ਕਿ ਪੰਦਰਾਂ ਅਗਸਤ ਨੂੰ ਅਸੀਂ ਆਜ਼ਾਦੀ ਦਿਹਾੜਾ ਮਨਾਉਂਦੇ ਆ, ਪਰ ਆਜ਼ਾਦੀ ਦਿਹਾੜਾ ਮਨਾਉਂਦੇ ਜਦੋਂ ਤੇ ਇਹ ਗੱਲ ਸਾਨੂੰ ਭੁੱਲਣੀ ਨਹੀਂ ਚਾਹੀਦੀ ਕਿ ਅਸੀਂ ਸੱਚੀ ਮੁੱਚੀ ਅਸਲ ਅਰਥਾਂ ਵਿੱਚ ਆਜ਼ਾਦ ਹਾਂ ਜਾਂ ਨਹੀਂ। ਉਹ ਕਹਿੰਦੇ ਵੀ ਕਿਸਾਨ ਇਸ ਵੇਲੇ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਸਾਢੇ ਪੰਜ ਪੌਣੇ ਛੇ ਮਹੀਨਿਆਂ ਤੋਂ ਬੈਠੇ ਆ, ਪਰ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ। ਉਹ ਕਹਿੰਦੇ ਜੀ ਇੱਕ ਪਾਸੇ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜਾ ਮਨਾ ਰਿਹਾ ਜਾਊਗਾ ਤੇ ਅਸੀਂ ਯਾਨੀ ਕਿ ਕਿਸਾਨ ਵੱਖ-ਵੱਖ ਥਾਵਾਂ ਦੇ ਉੱਤੇ ਪੰਜਾਬ ਦੇ ਵਿੱਚ ਤੇ ਬੀਜੇਪੀ ਦੇ ਪੁਤਲੇ ਫੂਕਾਂਗੇ।
ਟਹਿਣਾ ਜੀ, ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਬਹੁਤ ਮਿਹਰਬਾਨੀ ਜੀ, ਬਹੁਤ ਬਹੁਤ ਧੰਨਵਾਦ।